ਅਸੀਂ sangrur ਮੌਜੂਦ ਹਾਂ, sangrur ਦਾ ਪਿੰਡ ਸਾਰੋਂ। ਵੋਟ ਕਾਫੀ ਹੈ ਇੱਥੇ ਤੇ ਜਿਨ੍ਹਾਂ ਦੀ ਪਿੰਡਾਂ ਦੇ ਵਿੱਚ ਵੋਟ ਵੱਧ ਹੁੰਦੀ ਹੈ, ਉਮੀਦਵਾਰਾਂ ਦੀ ਨਿਗਾਹ ਵੀ ਉੱਧਰ ਹੁੰਦੀ ਕਿ ਉਸ ਪਿੰਡ ਤੋਂ ਵੱਧ ਤੋਂ ਵੱਧ ਵੋਟ ਲੈ ਲਈ ਜਾਵੇ। ਇਸ ਪਿੰਡ ਦੇ ਵਿੱਚ ਲੋਕ ਕੀ ਸੋਚਦੇ ਨੇ, ਅਸੀਂ ਇਸ ਪਿੰਡ ਦੀ ਸੱਥ ਦੇ ਵਿੱਚ ਆਏ ਹਾਂ ਕਿਉਂਕਿ ਕਹਿੰਦੇ ਵੀ ਸੱਥ ਕਿਸੇ ਵੀ ਪਿੰਡ ਦੀ ਰੂਹ ਹੁੰਦੀ ਹੈ। ਕਿਸੇ ਪਿੰਡ ਦੇ ਵਿੱਚ ਕੀ ਚੱਲ ਰਿਹਾ ਹੈ, ਤੁਸੀਂ ਸੱਥ ਦੇ ਵਿੱਚ ਆ ਕੇ ਬਾਈਆਂ ਨਾਲ ਗੱਲ ਕਰ ਲਓ, ਤੁਹਾਨੂੰ ਪਤਾ ਲੱਗ ਜੂ ਕਿ ਪਿੰਡ ਦਾ ਮਸਲਾ ਕੀ ਹੈਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਚੱਲ ਰਿਹਾ ਉਰੇ, ਕੀ ਕਿਹਦੀ ਲਹਿਰ ਹੈ, ਕੀ ਲੱਗਦਾ ਕੌਣ ਜਿੱਤੂਗਾ?
ਲਹਿਰ ਥੋੜ੍ਹੀ ਝਾੜੂ ਵਾਲੇ ਦੀ ਵੱਧ ਹੈ ਜੀ।
ਝਾੜੂ ਵਾਲਿਆਂ ਦੀ ਵੱਧ ਹੈ।
ਹਾਂਜੀ ਹਾਂ, ਝਾੜੂ ਵਾਲੇ ਦੀ ਵੱਧ ਆ, ਜਾਣੀ ਦੀ ਉਹਦੇ ਖੰਨੇ ਦੀ ਵੀ ਹੈਗੀ ਆ ਇਹਦੀ, ਬਾਕੀ ਦੂਜੀਆਂ ਪਾਰਟੀ ਦੀ ਘੱਟ ਲਾਈ ਆ।
ਹਾਂ ਹੂੰ ਇਹਨਾਂ ਦੋਨਾਂ ਦੀ ਵੱਧ ਆ।
ਇਹਨਾਂ ਦੀ ਦੋਨਾਂ ਦੀ ਹੈਗੀ ਆ।
ਉਹ ਪਹਿਲਾਂ ਤੁਸੀਂ simranjit singh mann ਨੂੰ ਜਿਤਾ ਕੇ ਘੱਲਿਆ ਸੀਗਾ, ਉਹਨਾਂ ਦਾ ਕਿਵੇਂ ਉਰੇ?
ਹਾਂ ਹਾਂ, ਉਦੋਂ ਉਹ ਤਾਂ ਫਿਰ ਉਹਦੇ ਕਰਕੇ ਹੀ ਸੀ, ਆਪਣੇ ਐਮ ਪੀ ਦੀ ਵੋਟ ਜਿੱਤਿਆ ਸੀ ਉਹ।
ਹੂੰ
ਹਾਂ, ਉਹਦੀ ਵੀ ਹੈਗੀ ਲਹਿਰ ਇਹ ਤਾਂ।
ਹੂੰ
ਬਾਕੀ ਇਲਾਕਾ ਵੱਡਾ, ਕੀ ਪਤਾ ਲੱਗਦਾ ਜੀ ਐਡਾ, ਹੁਣ ਜ਼ਿਲ੍ਹੇ ਦੀ ਗੱਲ ਹੈ ਇਹ।
ਹੂੰ ਸੀਟ ਹੀ ਬਹੁਤ ਵੱਡੀ ਹੈ ਨਾ। ਬਾਈਆਂ ਨਾਲ ਵੀ ਗੱਲ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕੁਲਵੰਤ ਸਿੰਘ।
ਕੀ ਲੱਗਦਾ ਬਾਈ ਉਰੇ ਕਿਹਨੂੰ ਵੋਟ ਪਊਗੀ ਵੱਧ?
ਵੋਟ ਮੀਤ ਹੇਰ ਦੀ ਜ਼ਿਆਦਾ ਆ, ਦੂਜੇ ਨੰਬਰ ਤੇ ਸਿਮਰਨਜੀਤ ਮਾਨ ਦੀ ਆ, ਤੀਸਰੇ ਨੰਬਰ ਤੇ congress ਦੀ ਲੱਗਦੀ ਹੈ।
ਤੀਸਰੇ ਨੰਬਰ ਤੇ congress ਦੀ। ਮਤਲਬ ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡ ਚੋਂ ਮੀਤ ਹੇਅਰ ਅੱਪ ਜਾ ਰਿਹਾ?
ਹਾਂਜੀ, ਆਪ ਜਾ।
ਕਿਹੜੇ ਕੰਮ ਤੁਹਾਨੂੰ ਲੱਗਦਾ ਜਿਹੜੇ ਵਧੀਆ ਹੋਏ ਨੇ ਪਿੰਡਾਂ ਦੇ ਵਿੱਚ?
ਲਾਈਟ ਲੂਟ ਵਾਲੀ ਦਿੱਤੀ ਹੈ ਜੀ ਉਹਨੇ ਕਰਕੇ,
ਇੱਕ ਜਿਹੜੀ ਮੌਕੇ ਦੀ
ਹਾਂਜੀ,
ਲਾਈਟ ਲੂਟ ਵਾਲੀ ਦਿੱਤੀ, ਲਾਈਟ ਜਿਹੜੀ ਦਿੱਤੀ ਹੈ ਇਹਦੇ ਜੱਟਾਂ ਨੂੰ, ਇਹਦੇ ਕਰਕੇ ਲੋਕ ਜ਼ਿਆਦੇ।
ਹੂੰ ਮਤਲਬ ਬਿਜਲੀ ਦਾ ਪਊਗਾ ਪ੍ਰਭਾਵ ਹੈ ਨਾ ਜੀ?
ਹਾਂ ਜੀ ਹਾਂ,
ਇਹ ਜਿਹੜੀ ਇ- ਇਸੇ ਕਰਕੇ ਪ੍ਰਭਾਵ ਪੈ ਰਿਹਾ। ਹਰੇਕ ਘਰ ਦੇ ਵਿੱਚ ਦੋ ਤਿੰਨ ਹਜ਼ਾਰ ਬਿੱਲ ਆਉਂਦਾ, ਬੁੜੀਆਂ ਕਹੀ ਜਾਂਦੀਆਂ ਨੇ ਵੀ ਹਜ਼ਾਰ ਨਹੀਂ ਮਿਲਦਾ, ਵੀ ਦੋ ਤਿੰਨ ਹਜ਼ਾਰ ਬਚ ਰਿਹਾ, ਬੁੜੀ ਦਾ ਇੱਕ ਹਜ਼ਾਰ ਆ।
ਹਾਂ
ਇਹੀ ਪ੍ਰਭਾਵ ਜ਼ਿਆਦਾ ਕਹਿ ਕਰ ਰਿਹਾ। ਇੱਕ ਲਾਈਟ ਦਿਨੇ ਦੇ ਰਿਹਾ, ਇਹਦਾ ਪ੍ਰਭਾਵ ਆ।
ਹੂੰ
ਲਾਈਟ ਤਾਂ ਚਲੋ ਫ੍ਰੀ ਕਰੀ ਹੋਈ ਆ ਬਾਦਲ ਦੀ, ਉਹ ਵੀ ਵਧੀਆ ਗੱਲ ਆ, ਪਰ ਇਹ ਦਿਨੇ ਦੇ ਰਿਹਾ, ਰਾਤ ਨੂੰ ਜਾਣਾ ਨਹੀਂ ਪੈ ਰਿਹਾ।
ਹੂੰ ਤੁਹਾਡੇ ਪਿੰਡ 'ਚ ਤਾਂ BJP ਵੀ ਕਹਿੰਦੇ ਖਾਸੀ ਵੋਟ ਲੈ ਜੂ, ਹੈ ਨਾ ਜੀ?
BJP ਦਾ ਆਧਾਰ ਇਹ ਹੈ ਨਾ ਸਾਡਾ, ਇਹ ਖੰਨਾ ਸਾਡੇ ਪਹਿਲੇ ਦਵਾਈਆਂ ਦਵਾਈਆਂ ਦਿੰਦਾ ਰਹਿੰਦਾ ਲੋਕਲ ਏਰੀਆ 'ਤੇ, ਇਸ ਕਰਕੇ ਇਹਦਾ ਆਧਾਰ ਪਹਿਲਾਂ ਬਣਿਆ ਹੋਇਆ, ਇਸ ਕਰਕੇ ਤਿੰਨ ਚਾਰ
ਹੂੰ ਇੱਕ ਤੁਸੀਂ ਗੱਲ ਕਹਿ ਰਹੇ ਸੀ ਜੇ congress ਹੀ ਉਰੇ ਸਿੰਗਲੇ ਨੂੰ ਲਾ ਦਿੰਦੇ ਮੈਦਾਨ 'ਚ ਫਿਰ ਸੀਟ ਕੱਢਦਾ ਸੀ ਸੌਖੀ, ਹੈ ਨਾ?
ਉਹ ਉਹ ਨੜਿਨਵੇਂ ਪਰਸੈਂਟ ਗਰੰਟੀ ਤੀ ਜੀ ਉਹਦੀ, ਇੱਕ ਪਰਸੈਂਟ ਕੋਈ ਚਾਂਸ ਦੀ ਨਹੀਂ। ਇੰਨੇ ਉਹਦੇ ਕੰਮ ਕਰੇ ਉਹਨੇ sangrur ਦੇ ਸੜਕਾਂ ਦੇ,
ਕੰਮ ਕਰਿਆ ਹੋਇਆ ਨਾ।
ਹੂੰ ਹੂੰ
ਪੀਜੀਆਈ ਉਹਦਾ ਲਿਆਂਦਾ ਹੋਇਆ, ਬਹੁਤ ਵਧੀਆ ਕੰਮ ਵਧੀਆ ਕਰੇ ਹੋਏ।
ਹੂੰ, ਉਹ ਲੱਗਦਾ ਵੀ congress ਨੇ ਸੀਟ ਗਲਤ ਵੰਡ ਇੱਥੋਂ ਦਿੱਤੀ ਹੈ।
ਹਾਂਜੀ, ਇਹ ਖੈਰ ਅਹ, ਕਹਿ ਰਿਹਾ ਨਾ ਸਿੱਧਾ ਵੀ ਭਗਵੰਤ ਮਾਨ ਨਾਲ ਲ- ਮੇਰੀ ਲੜਾਈ ਹੈ। ਉਹ ਮੁੱਦੇ ਤਾਂ ਦੱਸ ਹੀ ਰਿਹਾ ਵੀ ਮੈਂ ਆਹ ਆਹ ਕੁਝ ਕਰੂੰਗਾ sangrur ਦੇ। ਜੇ ਉਹ ਕੰ- ਕੰਮ ਗਿਣਾਵੇ, ਉਹ ਵੀ ਕੁਝ ਵੱਧ ਵੋਟ ਲਿਜਾ ਸਕਦਾ।
ਹੂੰ ਹੂੰ ਮਤਲਬ ਬਿਲਕੁਲ ਜੇ ਜੇ ਦੱਸੇ ਬਾਈ ਇਹ ਗੱਲ ਠੀਕ ਹੈ, ਇੱਧਰ ਹਰੀ ਪੱਗ ਵਾਲੇ ਵੀ ਸਾਨੂੰ ਮਿਲ ਗਏ ਵੀ ਜੇ ਕੰਮ ਦੱਸੇ ਤਾਂ ਫਿਰ ਤਾਂ ਵੋਟ ਪੈ ਜੂ, ਹਨਾ ਜੀ?
ਹਾਂਜੀ ਹਾਂ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂ, ਫੇਰ ਤਾਂ ਪੈ ਸਕਦੀ ਹੈ ਜੀ ਹੁਣ ਕੰਮ।
ਅੱਛਾ ਜੀ, ਕੀ ਲੱਗਦਾ ਤੁਹਾਡੇ ਬਾਈ ਪਿੰਡ ਉਰੇ ਕਿਹਨਾਂ ਦੀ ਹਵਾ ਵੱਧ ਹੈਗੀ?
ਇਹਨਾਂ ਦੀ ਜਿਹੜੀ ਇਹਨਾਂ ਨੇ ਦੱਸੀ ਹੈ ਜੀ, ਬਸ ਝਾੜੂ ਵਾਲਿਆਂ ਦੀ ਜ਼ਿਆਦਾ ਅਸਲ ਤਾਂ।
ਹੂੰ
ਬਾਕੀ ਸਿਮਰਨਜੀਤ ਮਾਨ, ਵੋਟਾਂ ਤਾਂ ਸਾਰਿਆਂ ਨੂੰ ਹੀ ਪੈਣਗੀਆਂ, ਹੁਣ ਤੁਹਾਨੂੰ ਪਤਾ ਹੀ ਆ, ਕਿਸੇ ਨੂੰ ਦੋ ਸੌ ਪੈ ਜੂ, ਕਿਸੇ ਨੂੰ ਤਿੰਨ ਸੌ ਪੈ ਜੂ।
ਹੂੰ ਤੁਹਾਡੇ sangrur ਦੀ ਤਸਵੀਰ ਬਾਈ ਬਾਹਲੀ ਘੈਂਟ ਹੈ ਨਾ। ਉੱਨੀ ਸੌ ਉਨਾਨਵੇਂ ਚ ਤੁਸੀਂ ਤੁਸੀਂ ਹੋਸ਼ 'ਚ ਹੋਵੋਗੇ ਉਦੋਂ ਜਦੋਂ ਉਨਾਨਵੇਂ ਚ ਰਾਜਦੇਵ ਖਾਲਸਾ ਦੀ ਹਵਾ ਬਣੀ ਸੀ।
ਹਾਂਜੀ ਹਾਂ, ਹਾਂਜੀ ਹਾਂ ਹਾਂ ਉਦੋਂ ਆਪਣੇ ਰਾਜਦੇਵ ਜਿੱਤਿਆ ਸੀ sangrur ਤੇ।
ਹੂੰ ਬਹੁਤ ਵੱਡੀ ਵੋਟ ਜਿੱਤੇ ਸੀਗੇ।
ਹਾਂ, ਬਹੁਤ ਵੱਡੀ ਵੋਟ ਤੇ ਉਦੋਂ ਸਾਰੀ, ਜਿਵੇਂ ਹੁਣ ਪਿੱਛੇ ਝਾੜੂ ਆਏ ਜਿੱਤੇ ਤੇ ਐਂ ਜਿੱਤੇ ਤੇ ਉਹ।
ਹੂੰ ਉਦੋਂ ਪੰਜਾਬ ਦੇ ਵਿੱਚ ਕੀ ਮਾਹੌਲ ਸੀਗਾ?
ਸਾਰੀ ਜਿੰਨੇ।
ਉਦੋਂ ਬਿਮਲ ਕੌਰ ਖਾਲਸਾ ਵੀ ਜਿੱਤੇ ਸੀਗੇ, ਹੈ ਨਾ ਜੀ?
ਹਾਂਜੀ ਹਾਂ, ਉਦੋਂ ਆਪਣੇ ਤੇਰਾ ਖਾੜਕੂਆਂ ਦਾ ਦੌਰ ਲੰਘਿਆ ਸੀ, ਉਹ ਤੋਂ ਬਾਅਦ ਹਾਂ ਲੋਕਾਂ ਨੇ ਉਹਨਾਂ ਦੀ ਪੱਖ 'ਚ ਹੋਣ ਦੇ ਸਿਮਰਨਜੀਤ ਮਾਨ ਦੀ ਪਾਰਟੀ ਨੂੰ ਜਿਤਾਇਆ ਜਾਵੇ।
ਹੂੰ ਹੂੰ ਉਹਨਾਂ ਦੀ ਬੇ- ਬੇਟਾ ਹੁਣ ਫਰੀਦਕੋਟੋਂ ਲੜ ਰਿਹਾ ਹੈਗਾ ਬਿਮਲ ਕੌਰ ਖਾਲਸਾ ਦਾ, ਬੇਅੰਤ ਦਾ ਬੇਟਾ।
ਕਿਹਦਾ ਜੀ? ਹਾਂ ਹਾਂ, ਬੇਅੰਤ ਦਾ ਪੁੱਤਰ, ਹਾਂਜੀ ਹਾਂ।
ਹਾਂਜੀ।
ਉਹ ਵੀ ਫਿਰ ਇਸੇ ਆਧਾਰ 'ਤੇ ਹੀ ਲੜਦਾ ਜੀ। ਹੁਣ ਉਹਨਾਂ ਨੇ ਇੰਦਰਾ ਗਾਂਧੀ ਮਾਰੀ, ਹੁਣ ਤੁਹਾਨੂੰ ਪਤਾ ਹੀ ਹੈ ਇਹ ਤਾਂ ਗੱਲਾਂ ਸਾਰੀਆਂ, ਹਨਾ।
ਹੂੰ
ਉਹਦੇ ਆਧਾਰ 'ਤੇ ਹੀ ਲੜ ਰਹੇ ਆ। ਦੇਖੋ ਉੱਥੇ ਕਹਿੰਦੇ ਜਿੱਤੂ ਲੋਕ ਤਾਂ ਕਹਿੰਦੇ ਨੇ।
ਜਿਵੇਂ ਮਾਨ ਸਾਹਿਬ ਕਹਿੰਦੇ ਵੀ ਪੰਥਕ ਚਿਹਰਾ ਹੈਗਾ ਮੈਂ ਮੈਂ ਸਿੱਖ ਕੌਮ ਦੇ ਲਈ ਬੜਾ ਮੇਰਾ ਸਟੈਂਡ ਸ਼ੁਰੂ ਪਹਿਲੇ ਦਿਨ ਤੋਂ ਹੀ ਪੱਕਾ ਰਿਹਾ ਤੇ ਮੇਰੇ ਲੋਕ ਖਾਸ ਕਰ sangrur ਵਾਲੇ ਵੱਡੀ ਲੀਡ ਤੋਂ ਜਿਤਾਉਣਗੇ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਕਿ ਮਾਨ ਸਾਹਿਬ ਦੀ ਸਿਆਸਤ ਵਧੀਆ ਹੈ?
ਨਹੀਂ ਠੀਕ ਹੈ ਜੀ, ਆਪਦੇ ਸਟੈਂਡ ਤੇ ਤਾਂ ਖੜਾ ਉਦੋਂ ਦਾ ਨਾ ਆਪਦਾ।
ਹੂੰ
ਚਲੋ ਕੰਮ ਲੋਕ ਕਰਦੇ ਨੇ, ਕੰਮ ਨਹੀਂ ਕੋਈ ਕਰਿਆ ਇੱਕ ਇੱਕ ਬੰਦੇ ਦਾ ਇੰਨੇ ਉੱਥੇ ਕੀ ਦਾਲ ਗਲਦੀ ਹੈ ਕੰਮ ਵਾਲਿਆਂ 'ਚ।
ਹੂੰ ਬਿਲਕੁਲ।
ਹਾਂ, ਹੁਣ ਤਿੰਨ ਚਾਰ ਸੌ ਚਾਰ ਸੌ ਹੁਣ ਐਮ ਪੀ ਹੁੰਦਾ ਉਹਨਾਂ 'ਚ, ਇਹਨੂੰ ਕੌਣ ਪੁੱਛਦਾ?
ਹੂੰ ਔਰ ਤੁਸੀਂ ਕਹਿੰਦੇ ਹੋ ਕਿ ਕੰਮ ਪਾਰਟੀ ਭਗਵੰਤ ਦੇ ਕੰਮਾਂ ਤੋਂ ਤੁਸੀਂ ਖੁਸ਼ ਹੋ?
ਕੰਮ ਕੰਮ ਤਾਂ ਆਪਦੀ ਪਾਰਟੀ ਨਾਲ ਹੀ ਹੁੰਦਾ ਹੁੰਦਾ ਜੀ। ਹਾਂ ਹਾਂ, ਠੀਕ ਹੈ ਜੀ, ਬਹੁਤ ਵਧੀਆ ਕਰੀ ਜਾਂਦਾ। ਅ, ਕੋਈ ਵੀ ਅਜੇ ਆਪਣਾ ਘਰ ਦਾ ਲਾਣੇਦਾਰ ਮਰ ਮਰ ਜੇ, ਦੂਜਾ ਉੱਦੀ ਤਾਂ ਨਹੀਂ ਵੱਡਾ ਕੰਮ ਕਰ ਲੂ, ਹੌਲੀ ਹੌਲੀ ਹੁੰਦਾ ਹੁੰਦਾ ਹੈ।
ਹੂੰ
ਹੁਣ ਇਹਨੇ ਮਰੀ ਹੋਈ ਕਬੀਲਦਾਰੀ ਸਾਂਭੀ ਹੈ ਸਾਰੀ, ਉਹ ਹੌਲੀ ਹੌਲੀ
ਹੂੰ ਹੂੰ ਇਹ ਇਹ ਮਜ਼ਾਕ ਉਡਾਉਂਦੇ, ਕਹਿੰਦੇ ਵੀ ਭਗਵੰਤ ਮਾਨ ਤਾਂ ਕਿੱਕਲੀ ਹੋਈ ਸੁਣਾਈ ਜਾਂਦਾ।
ਐਂ ਤਾਂ ਚਲੋ ਆਪੋ ਉਹਦਾ ਬੰਦੇ ਦਾ ਮਨ ਖੁਸ਼ ਹੁੰਦਾ ਜੀ, ਚਾਹੇ ਕਿੱਕਲੀ ਸੁਣਾਉਂਦਾ, ਕੰਮ ਤਾਂ ਚਲਾਉਂਦਾ ਨਾ।
ਹਾਂ।
ਹੈਂ, ਕੰਮ ਚੱਲਣਾ ਚਾਹੀਦਾ, ਕੁਛ ਨਾ ਹੀ ਜਾਵੇ ਆਪਾਂ ਨੂੰ ਕੀ ਆ।
ਹੂੰ
ਠੀਕ ਹੈ, ਵਧੀਆ ਮਨ।
ਹੂੰ ਉਰੋਂ ਲੱਗਦਾ ਤੁਹਾਨੂੰ ਕਿ ਮੀਤ ਹੇਅਰ ਕੱਢ ਜੂ ਸੀ?
ਹਾਂਜੀ ਹਾਂ, ਉਰੇ ਵੱਧ ਹੀ ਸਾਡੇ ਪਿੰਡ ਚੋਂ ਵੱਧ ਵੋਟ ਇਹਨਾਂ ਨੂੰ ਹੀ ਪਊਗੀ।
ਹੂੰ ਬਾਈ, ਤੁਹਾਨੂੰ ਕੀ ਲੱਗਦਾ? ਸਤਿ ਸ਼੍ਰੀ ਅਕਾਲ।
ਆਹੀ ਦੱਸ ਰਿਹਾ ਬਸ ਸਾਰਾ ਕੁਝ।
ਉਹ ਨਾ, ਤੁਸੀਂ ਵੀ ਦੱਸ ਦੋ।
ਦੱਸ ਤਾਂ ਬਸ ਉਹ ਨਹੀਂ ਨਹੀਂ
ਇਹ ਤਾਂ ਬੁਲਾਉਣਾ ਹੀ ਹੁੰਦਾ ਬੁਲਾਉਣਾ।
ਉਹ ਕਾਨੂੰ
ਬਸ ਉਹ ਦੱਸ, ਮੈਂ ਤੈਨੂੰ ਸਾਰਾ ਕੁਝ ਨਾ ਦੱਸ, ਉਹ ਦੱਸ ਤਾਂ ਇਹਨੇ ਸਾਰਾ ਕੁਝ, ਹੁਣ ਮੈਂ ਮੈਂ ਕੀ ਨਵਾਂ ਦੱਸੂਗਾ ਕੋਈ?
ਸ- ਸੰਗ ਦੇ ਕਾਨੂੰ? ਉਹ ਤੁਹਾਨੂੰ ਦੇਸ਼ ਨਾ ਤੁਹਾਡੇ ਤੁਹਾਡਾ ਸਾਡਾ ਤੁਹਾਡਾ ਮੁੱਦਾ ਕੀ ਹੈ?
ਇਹ ਆਏ ਹੋ ਜਾਂਦਾ ਵੀ ਇਹ ਜਾਣ ਕੇ ਬੰਦਾ ਕੋਈ ਨਾ।
ਉਹ ਹੋ ਗਿਆ ਠੀਕ ਆ। ਤੂੰ ਸਾ ਤੁਸੀਂ ਹੁਣ ਦੱਸੋ ਸਾਨੂੰ ਕੀ ਦੱਸੋ।
ਲਿਹਾਜ਼ ਰੱਖਣ ਨੂੰ ਤਾਂ ਨਹੀਂ ਕਿਤੇ ਸਾਰੇ ਇੱਕ ਪਾਸੇ ਕਹਿ ਰਹੇ ਹੋ ਵੀ ਉਹਨੂੰ ਵੋਟ?
ਨਹੀਂ ਨਹੀਂ ਨਾ, ਉਹ ਲੋਕਾਂ ਤੋਂ ਪਤਾ ਲੱਗਦਾ ਨਾ, ਲੋਕਾਂ ਦੀਆਂ ਗੱਲਾਂ ਤੋਂ, ਇਕੱਠ ਤੋਂ।
ਹੂੰ
ਬਾਕੀ ਜਦੋਂ ਇੱਥੇ ਬਹਿਣਾ ਗੱਲਾਂ ਬਾਤਾਂ ਕਰਨ ਤੋਂ ਪਤਾ ਲੱਗ ਜਾਂਦਾ। ਉੱਥੇ ਹੁਣ ਇਹ ਤੋਂ ਪਹਿਲਾਂ ਛੇ ਵਜੇ ਚਾਲੀ ਪੰਜਾਹ ਬੰਦੇ ਬੈਠੇ ਹੁੰਦੇ ਨੇ ਇੱਥੇ ਹਰ ਟਾਈਮ।
ਹੂੰ ਵੀ ਇਹ ਅੱਛਾ, ਮਤਲਬ ਚਾਲੀ ਪੰਜਾਹ ਬੰਦੇ ਜਦੋਂ ਗੱਲ ਕਰ ਰਹੇ ਸੀਗੇ, ਉਹ ਸਾਰੇ ਨਾ ਮੀਤ ਵੱਲ ਨੂੰ।
ਹਾਂਜੀ।
ਨਹੀਂ ਜੀ, ਐਂ ਤਾਂ ਅੱਡੋ ਅੱਡੀ ਹੈਗੇ ਵਿੱਚ ਹੋਰ ਕਾ- ਕਾਲੀਆਂ ਕਨੀ ਵੀ ਹੈਗੇ ਤਾਂ।
ਹੂੰ ਅੱਛਾ।
ਉਹ ਘੱਟ ਨਹੀਂ ਜਾਣੀ ਗੱਲ, ਅੱਗੇ ਵਾਲਾ ਕੰਮ ਨਹੀਂ ਹੈਗਾ।
ਹੂੰ, ਤੁਹਾਡੇ ਇੱਥੇ ਬਾਈ ਉਹਦਾ dhindsa ਦਾ ਗੜ੍ਹ ਰਿਹਾ ਹੈ ਨਾ ਬਾਈ?
ਹਾਂ ਹਾਂ, ਗੜ ਰਹੇ ਪਹਿਲਾਂ ਜੀ।
dhindsa ਨੇ ਕੰਮ ਹਾਂਜੀ।
ਕੰਮ ਨਹੀਂ।
dhindsa ਨੇ ਕੰਮ ਕੋਈ ਨਹੀਂ ਕਰਾਇਆ, ਚਾਹੇ ਗੜ੍ਹ ਰਹੇ ਚਾਹੇ ਕੁਛ ਰਹੇ।
ਹੂੰ
ਉਹਦਾ ਮੁੰਡਾ ਤਾਂ ਕੰਮ ਕਰਦਾ ਹੈ ਪਰ ਇਸ ਨਾਮ ਤੇ ਹੋਰ।
ਪਰਮਿੰਦਰ।
ਹਾਂਜੀ, ਇਹਨੇ ਆਪ ਸੁਖਦੇਵ dhindsa ਨੇ ਕੋਈ ਕੰਮ ਨਹੀਂ ਕਰਾਇਆ ਕਿਸੇ ਦਾ, ਕੋਈ ਸੜਕ ਨਹੀਂ ਬਣਾਈ, ਕੋਈ ਸਕੂਲ ਨਹੀਂ ਬਣਾਇਆ, ਕੁਛ ਨਹੀਂ ਕਰਾਇਆ ਇਹਨੇ।
ਹੂੰ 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 ਜਿਵੇਂ ਬਾਈ ਅਕਾਲੀ ਦਲ ਨੂੰ ਬੜਾ ਲੋਕ ਪਹਿਲਾਂ ਪਸੰਦ ਕਰਦੇ ਸੀ ਹਨਾ, ਵੀ ਪੰਥਕ ਧਿਰ ਮੰਨਿਆ ਜਾਂਦਾ, ਵੀ ਪੰਜਾਬ ਦੀ ਧਿਰ ਆ, ਵੀ ਇਹ ਇੱਕ ਵੱਡੇ ਮੋਰਚਿਆਂ ਚੋਂ ਨਿਕਲੀ ਧਿਰ ਆ। ਕੀ ਲੱਗਦਾ ਅਕਾਲੀ ਦਲ ਦਾ ਗ੍ਰਾਫ ਕਿਉਂ ਡਿੱਗਿਆ, ਕਿਉਂ ਨਹੀਂ ਲੋਕ ਪਸੰਦ ਕਰਦੇ?
ਕੁਛ ਤਾਂ ਇਹਦੇ ਕਰਕੇ ਹੀ ਜਿਹੜਾ ਆਪਣਾ ਬੇਅਬਦੀਆਂ ਜਿਹੀਆਂ ਹੋ ਗਈਆਂ ਇਹਨਾਂ ਦੇ ਰਾਜ 'ਚ, ਉਦੋਂ ਸ਼ੁਰੂ ਹੋ ਗਈਆਂ ਹੋਈਆਂ, ਉਦੋਂ ਜ਼ਿਆਦਾ ਨੇ ਹੁਣ।
ਹੂੰ
ਉਦੋਂ ਜਦੋਂ ਸ਼ੁਰੂ ਹੋਏ ਨਾ, ਉਹ ਗੱਲ ਫਿਰ ਮੂਹਰੇ ਆਉਂਦੀ ਰਹਿੰਦੀ ਆ।
ਹੂੰ
ਕਿਸੇ ਚੀਜ਼ ਨੂੰ ਆਪਾਂ ਚਰੀ ਨੂੰ ਵਾਢਾ ਲਾ ਲਈਏ, ਫਿਰ ਤਾਂ ਵੱਢੀਆਂ ਜਾਣੀਆਂ।
ਹੂੰ।
ਵਾਹ ਗੱਲਾਂ ਨੇ ਉਹਨੂੰ ਹੁਣ ਕਿੰਨੇ ਗ੍ਰਾਫ ਆਪੇ ਡਿੱਗ ਗਿਆ ਸੀ ਫਿਰ। ਬਾਕੀ ਇਹ ਕਿਹਦੀ ਸੁਣਦੇ ਹੀ ਨਹੀਂ।
ਤੁਸੀਂ ਹੁਣ ਤੱਕ ਕਿੰਨੀ ਵਾਰੀ ਵੋਟ ਪਾ ਚੁੱਕੇ ਹੋਣੇ ਹਨਾ ਲਾਈਫ 'ਚ, ਜ਼ਿੰਦਗੀ 'ਚ ਕਿੰਨੀ ਵਾਰੀ ਵੋਟਾਂ ਪਾਤੀਆਂ ਹੋਣੀਆਂ?
ਹਾਂ, ਲਾ ਲਓ ਮੇਰੀ ਤਰੇਹਠ ਸਾਲ ਦੀ ਉਮਰ ਹੋ ਗਈ ਜੀ, ਦੇਖ ਲਓ ਕਿੰਨਾ।
ਕਦੀ ਜ਼ਿੰਦਗੀ 'ਚ ਕੋਈ ਚੰਗਾ ਲੀਡਰ ਟੱਕਰਿਆ ਵੀ ਹਾਂ ਇਹਨੇ ਕੰਮ ਵਧੀਆ ਕਰਾਏ?
ਕੰਮ ਤਾਂ ਜੀ ਦੇਖੋ ਮੈਂ ਤੁਹਾਨੂੰ ਦੱਸਦਾ, ਉਹੀ ਪਹਿਲਾਂ ਆਪਣਾ ਦੇਸ਼ ਗਰੀਬ ਸੀ, ਲੁੱਟਿਆ ਕੁੱਟਿਆ ਹੋਇਆ ਸੀ, ਇਹਨਾਂ ਕੋਲ ਕੀ ਸੀ, ਹੌਲੀ ਹੌਲੀ ਵਾਧਾ ਹੁੰਦਾ ਵੀ ਕੋਈ ਫਿਰ ਆਪਣਾ ਅੱਡ ਹੋ ਗਿਆ ਉਦੋਂ ਬਾਅਦ ਆਜ਼ਾਦ ਹੋਏ ਤੋਂ।
ਹੂੰ
ਉਹ ਇੱਕੇ ਦਿਨ ਤਾਂ ਕੋਈ ਕੰਮ ਹੁੰਦਾ ਨਹੀਂ।
ਹੂੰ
ਆਪਾਂ ਘਰ ਵੀ ਹੁਣ ਪਹਿਲਾਂ ਕੱਚੇ ਤੇ ਫਿਰ ਇਹਨਾਂ ਦੇ ਇੱਟ ਬਾਲੇ ਤੇ ਪਾ ਲਏ, ਹੁਣ ਲੈਂਟਰ ਪਾ ਲਏ, ਇਹ ਤਾਂ ਹੌਲੀ ਹੌਲੀ ਚੜ੍ਹਦਾ ਹੁੰਦਾ ਕੋਈ ਵੀ ਕੰਮ ਆ ਜੀ।
ਹੂੰ
ਵਧੀਆ ਚੱਲੀ ਗਈ ਹੈ ਚਲੋ ਸਰਕਾਰ, ਇਹਨੇ ਅਕਾਲੀ ਸਰਕਾਰ ਨੇ ਦੇਖੋ ਕਨੈਕਸ਼ਨ ਫ੍ਰੀ ਦੇ ਤੇ ਬਹੁਤ ਕੁਛ ਕਰਿਆ ਜੀ ਉਹਨਾਂ ਨੇ ਵੀ ਆਪਦੇ ਉਸ 'ਚ। ਸਾਡੇ sangrur ਸਾਰੇ ਕੰਪਲੈਕਸ, ਡੀ ਸੀ ਦਫ਼ਤਰ ਸਾਰਾ ਕੁਛ ਬਣਵਾਇਆ, ਬੱਸ ਅੱਡਾ ਉਹਨਾਂ ਨੇ ਆਪਦੇ ਸਮੇਂ ਉਹਨਾਂ ਨੇ ਬਹੁਤ ਕਰਿਆ ਜੀ।
ਹੂੰ ਹੂੰ
ਟਾਈਮ ਹੁੰਦਾ ਅੱਡ ਅੱਡ।
ਲੱਗਦਾ ਵੀ ਅਕਾਲੀ ਦਲ ਵਾਪਸ ਪੰਜਾਬ ਦੇ ਵਿੱਚ ਪੈਰ ਲੱਗਣਗੇ ਕਦੇ?
ਦੇਖੋ ਟਾਈਮ ਲੱਗਦਾ ਹੁੰਦਾ, ਹੌਲੀ ਹੌਲੀ ਆਊਗਾ ਦੁਬਾਰੇ, ਛੇਤੀ ਨਹੀਂ ਆਉਂਦਾ ਹੁੰਦਾ ਕੋਈ ਵੀ ਚੀਜ਼ ਹੈ ਤਾਂ ਦੋ ਤਿੰਨ।
ਕੰਮ ਗਲਤ ਹੋ ਗਿਆ ਹਨਾ ਬਾਬਾ ਜੀ?
ਕਨੈਕਸ਼ਨ ਦਿੱਤੇ, ਸਭ ਕੁਛ ਇਹਨੇ ਬਿੱਲ ਮਾਫ ਕਰੇ, ਸਾਰਾ ਕੁਛ। ਪਹਿਲਾਂ ਇਹ ਨਹੀਂ ਜ਼ਿਆਦਾ ਕਰਿਆ ਕੰਮ ਤਾਂ, ਤੇ ਹੁਣ ਥੋੜ੍ਹੇ ਜਿਹੇ ਲੋਕ ਜ਼ਿਆਦਾ ਬਦਲ ਗਏ ਨਾ।
ਹੂੰ ਹੂੰ ਆ ਤੁਹਾਡਾ ਪਿੰਡ ਦਾ ਮਸਲਾ ਆ ਨਾ ਜਿਹੜਾ ਮੇਨ ਆ, ਪਿੱਛੇ ਪਾਣੀ ਖੜਾ ਹੈਗਾ, ਮੱਛਰ।
ਐਂ ਇਹ ਬਹੁਤ ਮਸਲਾ ਭੈੜਾ ਜੀ, ਤਾਂ ਗੰਦ ਜਵੇ ਗੰਦਾ ਪਾਣੀ ਖੜਾ ਇਹਦੇ ਵਿੱਚ ਵੇ।
ਹੂੰ ਤਾਂ ਇਹ ਤਾਂ ਬਿਮਾਰੀਆਂ ਫੈਲਣੀਆਂ ਨੇ।
ਹਾਂ ਹਾਂ, ਉਹਦੇ ਲੋਕ ਕਿਸੇ ਨੇ ਐ ਨਹੀਂ ਹੋਇਆ ਵੀ ਐਂ ਖੜੂਗਾ ਇਹ। ਨਾਲੀਆਂ ਦਾ ਪਾਣੀ ਸਾਰਾ ਮੋੜ ਕੇ ਇਹਦੇ ਵਿੱਚ ਪਾਤਾ, ਕਹਿੰਦੇ ਜਾਊਗਾ ਖੂਹ ਖੂਹ ਵੀ ਤੇ ਨਿੱਤਰ ਕੇ।
ਹੂੰ
ਲੋਕ ਸਿੱਟਦੇ ਨੇ ਬੋਤਲਾਂ, ਲਿਫਾਫੇ ਵਿੱਚ ਸਿੱਟੀ ਜਾਂਦੇ ਨੇ ਬਸ।
ਜੇ ਕੋਈ ਬਾਈ ਆ ਕੇ ਉਰੇ ਇਹਦਾ ਹੱਲ ਕਰ ਦੇਵੇ ਤਾਂ ਵੋਟਾਂ ਪੈ ਜਾਣਗੀਆਂ ਹਨਾ ਬਾਈ?
ਜਿਹੜਾ ਕੋਈ ਸਾਨੂੰ ਵੋ- ਕਹਿ ਕੇ ਜਾਊਗਾ ਵੀ ਅਸੀਂ ਇਹ ਕਰ ਦਾਂਗੇ, ਉਹਨੂੰ ਪਰਸੈਂਟ ਤਾਂ ਵਧੂਗੀ ਜੀ, ਵਧੂਗੀ।
ਹਾਂ ਹਾਂ, ਫਿਰ ਫਿਰ ਪਾ ਸਕਦਾ।
ਹਾਂਜੀ,
ਪਿੰਡ ਤੁਹਾਡਾ ਬਹੁਤ ਵੱਡਾ, ਪੈਂਤੀ ਸੌ ਵੋਟ ਬਹੁਤ ਹੁੰਦੀ ਹੈ ਹਨਾ ਜੀ?
ਬਹੁਤ ਵੋਟ ਹੈ ਜੀ, ਪੈਂਤੀ ਸੌ ਦੇ ਵਿੱਚੋਂ ਜੇ ਕੰਮ ਕਰੂਗਾ ਪੱਚੀ ਸੌ ਤਾਂ ਇੱਕ ਲਿਜਾਊਗਾ ਹੀ।
ਹਾਂ, ਪੈਂਤੀ ਸੌ ਆਰਾਮ ਨਾਲ।
ਪੱਚੀ ਸੌ ਲੈ ਜਾਓ।
ਹਾਂ,
ਜਮੀਆਂ ਬੜੀ ਪਤਾ ਚਾਰ ਹਜ਼ਾਰ ਹੀ ਹੋ ਗਈ ਹੋਵੇ ਵੋਟ ਤਾਂ, ਚਾਰ ਨਹੀਂ, ਬਾਕੀ ਨੂੰ ਪਤਾ ਹੋਊਗਾ ਵੀ ਪੈਂਤੀ ਸੌ ਤਾਂ ਹੈਗੀ ਹੈਗੀ ਵੋਟ।
ਪੈਂਤੀ ਸੌ ਤੋਂ ਥੱਲੇ ਹੈ ਵੋਟ, ਤਿੰਨ ਹਜ਼ਾਰ ਤੋਂ ਉੱਪਰ।
ਹੂੰ ਬਾਈ ਤੁਹਾਡਾ ਪਿੰਡ ਸਾਰਿਆਂ ਦਾ ਹੀ ਮਾੜਾ ਮਾੜਾ ਵੋਟਾਂ ਪੈਣਗੀਆਂ ਹਨਾ? ਉਹ balwinder sekhon ਨੂੰ ਵੀ ਲੋਕ ਪਸੰਦ ਕਰ ਰਹੇ ਉਰੇ।
ਮੈਂ ਕਹਿਣਾ ਜੀ ਪਿੰਡ- ਸਾਨੂੰ ਤਾਂ ਰਾਤ ਪਤਾ ਲੱਗਿਆ ਦੋ ਦੋ ਝੰਡੀਆਂ ਲੱਗੀਆਂ ਹੋਈਆਂ ਤੀਆਂ।
ਝੰਡੀਆਂ ਇੱਧਰ
ਅੱਛਾ।
ਉਹ ਝੰਡੀਆਂ ਤੋਂ ਇਹ ਹੋ ਜਾਂਦਾ ਵੀ ਮੈਂ ਨਹੀਂ ਲਾਈ ਝੰਡੀ, ਚਾਹੇ ਮੈਂ ਗਿਆ ਹੋਊਗਾ ਮੈਂ, ਪਰ ਝੰਡੀ ਤੋਂ ਪਤਾ ਲੱਗਿਆ ਵੀ ਵੋਟ ਪਾਊ।
ਰੋਡ ਸ਼ੋਅ ਕੱਢੇ ਤੇ ਐ
ਹਾਂ
ਉਹ ਜ- ਸਾ- ਲੋਕਾਂ 'ਚ ਤਾਂ ਨੰਗਾ ਹੋ ਗਿਆ, ਨਹੀਂ
ਲੰਘੇ ਤੇ ਉਹ।
ਹਾਂ ਹਾਂ ਵੀ ਤੁਹਾਨੂੰ ਪਤਾ ਲੱਗਾ ਸਾਡੇ ਪਿੰਡ 'ਚ balwinder sekhon ਨੂੰ ਪਊਗੀ ਵੋਟ ਹੈ।
ਪਾਉਂਦਾ ਕੱਲ੍ਹ ਨੂੰ ਨਾ ਪਾਵੇ, ਸਾਨੂੰ ਪਤਾ ਲੱਗਿਆ ਵੀ ਪਾਊ।
ਹਾਂ ਹਾਂ, ਪਊ ਥੋੜੀ ਘਣੀ ਵੋਟ।
ਉਦਾਂ ਉਰੇ ਆਪਣੇ ਸਪੀਚਾਂ ਸੁਣੀਆਂ ਤੁਸੀਂ ਸਾਰੇ ਜਿਹੜੇ ਜਿੰਨੇ ਆਏ, ਮਾਨ ਸਾਹਿਬ ਆਏ ਸੀ ਉਰੇ, ਸਪੀਚਾਂ ਸੁਣੀਆਂ
ਉਹ ਐਪ ਦੀ ਕੀ ਡੀਐਸਪੀ ਪਹਿਲਾਂ ਉਹਦੀ ਉਹਦੀ ਸੁਣੀ ਨਾ।
balwinder sekhon ਦੀ?
ਹਾਂ ਹਾਂ, ਉਹਦੀ ਸੁਣਿਆ ਸੀ ਵੀ ਤਾਂ ਮਾਂ
ਗੱਲਾਂ ਗੱਲਾਂ 'ਚ ਬ- ਲੱਗਾ ਵੀ ਵਜਨ ਹੈਗਾ balwinder sekhon?
ਗੱਲਾਂ ਤਾਂ ਬਹੁਤ ਕਰੀਆਂ ਉਹਨੇ, ਕਹਿੰਦਾ ਹਾਂ ਗੱਲਾਂ ਤਾਂ ਕਰੀਆਂ।
ਗੱਲਾਂ ਵਧੀਆ ਸੋਹਣੀਆਂ ਕਰਦਾ ਡੀਐਸਪੀ, ਉਹ ਤਾਂ ਕਹਿੰਦਾ ਕਿਸੇ ਨੂੰ ਨਾ ਪਾਓ, ਚਾਹੇ ਨੋਟਾ ਦੱਬ ਦੋ।
ਹੂੰ
ਉਹ ਗੱਲਾਂ ਵਧੀਆ ਨੇ ਉਹਦੀਆਂ, ਵਜਨਦਾਰ ਨੇ। ਹਾਂ,
ਹੁਣ ਤੱਕ ਤੁਹਾਨੂੰ sangrur ਚੋਂ ਕੀ ਲੱਗਾ ਵੀ ਵੀ ਆਹ ਉਮੀਦਵਾਰ ਵਧੀਆ ਗੱਲਾਂ ਕਰ ਰਿਹਾ ਜਾਂ ਮੁੱਦੇ ਦੀ ਗੱਲ ਕਰ ਰਿਹਾ?
ਸਾਨੂੰ ਜ਼ਿਆਦਾ ਵਧੀਆ ਤਾਂ ਡੀਐਸਪੀ ਲੱਗਿਆ ਜੀ ਗੱਲਾਂ ਦੇ ਆਧਾਰ ਤੇ, ਪਰ ਜਿੱਤ ਹਾਰ ਤਾਂ ਲੋਕਾਂ ਨੇ ਦੇਣੀ ਹੈ।
ਹੂੰ
ਹਜੇ ਤਾਂ ਨਵਾਂ ਨਵਾਂ।
ਨਵਾਂ ਚਾਹੇ ਵੈਸੇ ਕਹਿ ਰਿਹਾ, ਪਰ ਗੱਲਾਂ ਬਹੁਤ ਸੁਣੀਆਂ ਨੇ, ਅੱਜ ਤੱਕ ਉਹ ਇਹੋ ਜਿਹੀਆਂ ਗੱਲਾਂ ਸੁਣੀਆਂ ਨਹੀਂ ਕਿਸੇ ਤੋਂ ਅਸੀਂ।
ਸੁਣੀਆਂ ਨੀ।
ਨਹੀਂ, ਹਾਂ, ਵਜਨਦਾਰ ਨੇ ਗੱਲਾਂ।
ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰ ਰਿਹਾ ਡੀਐਸਪੀ ਸੇਖੋਂ, ਜੇ ਕੰਮ ਹੋ ਜਾਣ ਪੰਜਾਬ 'ਚ ਤਾਂ ਸਿਰਾ ਹੋ ਜਾਊ।
ਸਿਰਾ ਹੋ ਜਾਊ, ਵਧੀਆ ਬੰਦਾ, ਫਿਰ ਗੱਲਾਂ ਬਾਤਾਂ ਦੇ ਹਿਸਾਬ ਨਾਲ ਵਧੀਆ।
ਹੌਲੀ ਹੌਲੀ ਵੱਧ ਸਕਦਾ ਉਹ ਗੱਲਬਾਤ ਕਰਦਾ, ਹੌਲੀ ਹੌਲੀ ਬੰਦਾ ਗੱਲ ਵਧੀਆ ਕਰਦਾ ਗਾਹਾਂ ਵਾਰੀ ਆ।
ਬਾਈ, ਤੁਹਾਨੂੰ ਕੀ ਲੱਗਦਾ balwinder sekhon, ਤੁਸੀਂ ਸੁਣਿਆ ਸੀ ਭਾਸ਼ਣ ਉਹਦਾ?
ਨਾ ਜੀ, ਮੈਂ ਨਹੀਂ ਗਿਆ, ਮੈਂ ਬਿਮਾਰ ਸੀ। ਪਹਿਲਾਂ ਵੀ ਆਇਆ ਸੀ ਸਾਡੇ ਪਿੰਡ, ਹੁਣ ਵੀ ਆਉਂਦਾ ਰਿਹਾ।
ਹੂੰ। ਕਿਹੜੇ ਦਾ ਤੁਸੀਂ ਭਾਸ਼ਣ ਸੁਣਿਆ ਐਤਕੀ?
ਮੈਂ ਕਿਸੇ ਦੇ ਭਾਸ਼ਣ ਤੇ ਨਹੀਂ ਗਿਆ ਜੀ।
ਨਹੀਂ ਗਏ।
ਨਾ ਜੀ, ਮੈਂ ਤਾਂ ਇੱਥੇ ਹੀ ਚੌਂਕੜੀ ਤੇ ਆਉਂਦੇ ਆਪਾਂ, ਕੋਈ ਆ ਜੇ ਨਾ, ਆਪਾਂ ਨੇ ਛੱਡਤਾ ਇਹ ਕੰਮ।
ਹੂੰ। ਇੱਥੋਂ ਹੀ ਸੱਥ ਤੋਂ ਹੀ ਪਤਾ ਲੱਗ ਜਾਂਦਾ ਨਾ ਵੀ ਅੱਜ ਪਿੰਡ ਕਿਹੜਾ ਆਇਆ ਸੀਗਾ, ਕਿਹੜੀ ਗੱਲ ਕੀ ਕਹਿ ਗਿਆ, ਹੈਨਾ?
ਹਾਂ, ਬਸ ਇਹ ਗੱਲਾਂ ਬਾਤਾਂ ਸੁਣ ਲੈਂਦੇ ਹਾਂ ਜੀ, ਬਸ ਇੱਥੇ ਹੀ ਭੈਣ ਭਾਈਆਂ ਦੀਆਂ ਗੱਲਾਂ ਸੁਣ ਲੈਂਦੇ ਇੱਥੇ ਹੀ ਬੈਠੇ ਬਸ।
ਜਿਵੇਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਵੀ ਸੱਥ ਚੋਂ ਸਰਕਾਰ ਚੱਲੂਗੀ, ਆ ਗਈ ਸੱਥ ਚ ਪਾਵਰ ਕਿ ਨਹੀਂ?
ਹਾਂਜੀ ਹਾਂ, ਇੱਥੇ ਉਹੀ ਗੱਲ ਹੋ ਗਈ। ਹਾਂਜੀ, ਇੱਥੇ ਹੀ ਪਤਾ ਲੱਗਦਾ ਕੌਣ ਜਿੱਤੂ।
ਇੱਥੇ ਪਤਾ ਲੱਗਦਾ ਕੋਣ।
ਹਾਂਜੀ।
ਬਿਲਕੁਲ ਬਾਈ, ਸਾਡੇ ਕੋਲ ਹੁਣ ਇੰਟਰਵਿਊ ਸਮਾਪਤੀ ਕਰਦੇ ਆ। ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਸੱਥਾਂ ਚੋਂ ਸਰਕਾਰ ਚਲਾ ਦਿਆਂਗੇ, ਤੁਸੀਂ ਸੱਥ 'ਚ ਬਹਿੰਦੇ ਹੋ, ਇੱਥੇ ਪੰਜਾਹ ਸੱਠ ਲੋਕ ਹੁੰਦੇ ਨੇ, ਹਨਾ? ਲੱਗਦਾ ਵੀ ਸੱਥਾਂ 'ਚ ਚੱਲ ਰਹੀ ਸਰਕਾਰ?
ਹਾਂਜੀ, ਸੱਥਾਂ ਦੇ ਵਿੱਚੋਂ ਗੱਲਾਂ ਹੋਣ ਲਾਤੀਆਂ ਸਰਕਾਰ, ਸਮਝ ਲਓ ਸੱਥਾਂ 'ਚ ਹੀ ਚੱਲਦੀ ਹੈ ਜਦੋਂ ਸੱਥਾਂ 'ਚ ਗੱਲਾਂ ਹੁੰਦੀਆਂ ਨੇ।
ਪੰਜ ਬੰਦੇ ਆਏ, ਪੰਜ ਵਜੇ ਆਉਂਦੇ ਇੱਥੇ ਪੰਜਾਹ ਚਾਲੀ ਪੰਜਾਹ ਬੰਦੇ ਬੈਠੇ ਤੇ ਇੰਨੇ ਇਕੱਠ ਹੁੰਦਾ ਉਰੇ ਰੋਜ਼।
ਸੋ ਬਿਲਕੁਲ ਪਿੰਡ ਦਾ ਨਾਂ ਸੀ ਸਾਰੋਂ ਤੇ ਜ਼ਿਲ੍ਹਾ ਹੈਗਾ ਗਾ ਸੰਗਰੂਰ, ਸੰਗ- ਤਹਿਸੀਲ ਵੀ ਸੰਗਰੂਰ ਆ। ਸੋ ਕੁਛ ਕੁ ਲੋਕ ਸਾਨੂੰ ਇੱਥੋਂ ਦੇ ਮਿਲੇ। ਵੱਡਾ ਪਿੰਡ ਆ, ਵੋਟਾਂ ਬਹੁਤ ਜ਼ਿਆਦੀਆਂ ਨੇ ਇਸ ਪਿੰਡ ਚੋਂ, ਕਹਿੰਦੇ ਲਗਭਗ ਹਰ ਕੈਂਡੀਡੇਟ ਨੂੰ ਵੋਟ ਪਾਊਗੀ, ਪਰ ਇਹਨਾਂ ਦੇ ਮੁਤਾਬਕ ਮੀਤ ਹੇਅਰ ਸ਼ਾਇਦ ਇਸ ਪਿੰਡ ਚੋਂ ਲੀਡ ਲੈ ਜਾਣ। ਪਰ ਇਹਨਾਂ ਨੇ ਇੱਕ ਵੱਡਾ ਮਸਲਾ ਦੱਸਿਆ ਕਿ ਆ ਜੇ ਛੱਪੜ ਵਾਲਾ ਮਸਲਾ ਹੱਲ ਹੋ ਜੇ ਤਾਂ ਸ਼ਾਇਦ ਪਿੰਡ ਇੱਕ ਮੁਸ਼ਤ ਹੀ ਇੱਕ ਪਾਸੇ ਹੀ ਉਸ ਉਮੀਦਵਾਰ ਨੂੰ ਭੁਗਤ ਜਾਏ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।